ਖਾਤਰ ਵਤਨ ਦੀ ਜ਼ਿੰਦਗੀ ਵਾਰਦੇ ਜੋ, ਹੈ ਮਾਣ ਕੌਮ ਨੂੰ ਹੁੰਦਾ ਉਹਨਾਂ ਉੱਤੇ, ਖਾਤਰ ਕੌਮ ਦੀ ਦੁੱਖ ਸਹਾਰਦੇ ਜੋ, ਖਾਤਰ ਕੌਮ ਦੀ ਦੁੱਖ ਸਹਾਰਦੇ ਜੋ। ਹੈ ਹਰ ਪੰਜਾਬ ਨੂੰ, ਹਰ ਪੰਜਾਬ, ਹਰ ਪੰਜਾਬ ਨੂੰ ਤੇਰੇ ਤੇ ਮਾਣ ਊਧਮ ਸਿੰਘ ਸਰਦਾਰਾ, ਅਜੇ ਤੀਕ ਗੂੰਜਦਾ ਓਏ ਤੇਰਾ ਲੰਡਨ ਵਿੱਚ ਲਲਕਾਰਾ ਓਏ ਸ਼ੇਰਾ, ਲੰਡਨ ਵਿੱਚ ਲਲਕਾਰਾ। ਖੜ ਜਾੜ ਵਰਾ ਓਏ, ਅਜੇ ਤੱਕ ਹੈ ਜਿਉਂਦੀ ਅਣਖ ਪੰਜਾਬੀ, ਅੱਜ ਜਲਿਆਂ ਵਾਲੇ ਬਾਗ ਦੀ ਓਏ ਮੈਂ ਤੈਨੂੰ ਮੋੜਨ ਆਇਆ ਭਾਜੀ। ਹੱਥ ਫੜ ਕੇ ਪਿਸਟਲ ਨੂੰ ਲਾਇਆ ਜੈ ਹਿੰਦ ਵਾਲਾ ਨਾਰਾ, ਅਜੇ ਤੀਕ ਗੂੰਜਦਾ ਓਏ ਤੇਰਾ ਲੰਡਨ ਵਿੱਚ ਲਲਕਾਰਾ, ਊਧਮ ਸਿਆਂ ਲੰਡਨ ਵਿੱਚ ਲਲਕਾਰਾ। ਤੂੰ ਦੱਸਿਆ ਗੋਰਿਆਂ ਨੂੰ ਅਸੀਂ ਹਾਂ ਨਾਲ ਅਣਖ ਦੇ ਜਿੰਦੇ, ਅਸੀਂ ਖਾਤਰ ਵਤਨਾਂ ਦੀ ਹੱਸ ਹੱਸ ਜਾਮ ਸ਼ਹਾਦਤ ਪੀਂਦੇ। ਅਸੀਂ ਮਰਨੋਂ ਡਰਦੇ ਨਾ, ਸਾਨੂੰ ਜਾਨੋਂ ਵਤਨ ਪਿਆਰਾ, ਅਜੇ ਤੀਕ ਗੂੰਜਦਾ ਓਏ ਤੇਰਾ ਲੰਡਨ ਵਿੱਚ ਲਲਕਾਰਾ, ਊਧਮ ਸਿਆਂ ਲੰਡਨ ਵਿੱਚ ਲਲਕਾਰਾ। ਤੈਨੂੰ ਦੂਣੀ ਕਰਕੇ ਮੋੜੂ ਓਏ, ਨਾ ਕੋਈ ਸਿਰ ਤੇ ਰੱਖਾਂ ਉਧਾਰ। ਤੈਂ ਨਿਰਦੋਸ਼ਾਂ ਤੇ ਕਹਿਰ ਕਮਾਇਆ ਓਏ, ਨਾ ਤੈਂ ਪਾਪੀ ਬਘਿਆੜਾ, ਲੋਕ ਸ਼ਾਂਤਮਈ ਬੈਠੇ ਹੋਏ, ਤੈਂ ਉਹਨਾਂ ਤੇ ਜ਼ੁਲਮ ਕੀਤਾ ਪਰ ਅਜੇ ਤੀਕ ਗੂੰਜਦਾ ਓਏ ਤੇਰਾ ਲੰਡਨ ਵਿੱਚ ਲਲਕਾਰ, ਊਧਮ ਸਿਆਂ ਲੰਡਨ ਵਿੱਚ ਲਲਕਾਰ। ਸਰਕਾਰਾਂ ਤੋਂ ਨਾ ਚਾਹ ਕਰੋ,
ਆਪਣੀ ਰਾਖੀ ਆਪ ਕਰੋ,
ਆਪਣੀ ਰਾਖੀ ਦੀ ਕਰੋ ਤਿਆਰੀ, ਕੱਲੇ ਕੱਲੇ ਮਾਰ ਨਾ ਖਾਓ,
ਇਕੱਠੀ ਹੋ ਕੇ ਜਨਤਾ, ਇਕੱਠੇ ਹੋ ਕੇ ਅੱਗੇ ਆਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।